ਇਸ ਵੇਲੇ ਦੀ ਵੱਡੀ ਖਬਰ ਜਿਹੜੀ ਹੈ ਉਹ ਜੰਡਿਆਲਾ ਗੁਰੂ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਬੀਤੀ ਰਾਤ ਪੁਲਿਸ ਵੱਲੋਂ ਇੱਕ 24 ਸਾਲਾ ਨੌਜਵਾਨ ਨੂੰ ਜਿਹੜਾ ਉਹ ਅਰੈਸਟ ਕੀਤਾ ਗਿਆ ਸੀ। ਉਹ ਕਿਹਾ ਜਾ ਰਿਹਾ ਸੀ ਕਿ ਇਹ ਨਸ਼ੇ ਦਾ ਸੌਦਾਗਰ ਹੈ, ਨਸ਼ਾ ਵੇਚਦਾ ਹੈ, ਜਿਸ ਦੇ ਕਾਰਨ ਉਸ ਨੌਜਵਾਨ ਨੂੰ ਜਿਹੜਾ ਉੱਥੋਂ ਜੰਡਿਆਲਾ ਗੁਰੂ ਤੋਂ ਅਰੈਸਟ ਕੀਤਾ ਗਿਆ ਸੀ। ਪਰ ਉਸ ਦੇ ਮਾਪੇ ਵੱਲੋਂ ਇਸ ਚੀਜ਼ ਦਾ ਜਿਹੜਾ ਕਿਹਾ ਗਿਆ ਕਿ ਸਾਡਾ ਲੜਕਾ ਜਿਹੜਾ ਉਹ ਨਸ਼ਾ ਨਹੀਂ ਵੇਚਦਾ ਔਰ ਇਸ ਦਾ ਕਿਸੇ ਵੀ ਕੋਈ ਇਹੋ ਜਿਹੀ ਗਤੀਵਿਧੀ ਦੇ ਵਿੱਚ ਹੱਥ ਨਹੀਂ ਹੈ। ਪਰ ਜੰਡਿਆਲਾ ਗੁਰੂ ਪੁਲਿਸ ਵੱਲੋਂ ਜਿਹੜਾ ਉਸ ਨੂੰ ਬੀਤੀ ਰਾਤ ਅਰੈਸਟ ਕਰ ਦਿੱਤਾ ਗਿਆ ਸੀ ਔਰ ਹੁਣ ਜਿਹੜਾ ਦੱਸਿਆ ਹੀ ਜਾ ਰਿਹਾ ਕਿ ਉਸ ਥਾਣੇ, ਜੰਡਿਆਲਾ ਗੁਰੂ ਥਾਣੇ ਦੇ ਵਿੱਚ ਜਿਹੜੀ ਉਸ ਲੜਕੇ ਦੀ ਜਿਹੜੀ ਉਹ ਬੀਤੀ ਰਾਤ ਜਿਹੜੀ ਉਹ ਮੌਤ ਹੋ ਜਾਂਦੀ ਹੈ। ਤਾਂ ਉੱਥੇ ਹੀ ਇਲਾਕਾ ਨਿਵਾਸੀ ਅਤੇ ਪਰਿਵਾਰਿਕ ਸਦੱਸਿਆਂ ਵੱਲੋਂ ਜਿਹੜਾ ਹੁਣ ਪੂਰਾ ਜੰਡਿਆਲਾ ਗੁਰੂ ਜਿਹੜਾ ਹਾਈਵੇ ਹੈ ਉਸ ਨੂੰ ਜਾਮ ਕਰ ਦਿੱਤਾ ਗਿਆ ਔਰ ਪੁਲਿਸ ਥਾਣੇ ਦੇ ਬਾਹਰ, ਜੰਡਿਆਲਾ ਗੁਰੂ ਦੇ ਪੁਲਿਸ ਥਾਣੇ ਦੇ ਬਾਹਰ ਜਿਹੜਾ ਉਹ ਰੋਸ ਪ੍ਰਦਰਸ਼ਨ ਜਿਹੜਾ ਉਹਨਾਂ ਵੱਲੋਂ ਕੀਤਾ ਜਾ ਰਿਹਾ ਹੈ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਦੇ ਨਾਲ ਲੰਬਾ ਕਿਲੋਮੀਟਰਾਂ ਦੇ ਹਿਸਾਬ ਦੇ ਨਾਲ ਜਿਹੜਾ ਜਾਮ ਹੈ ਉਹ ਲੱਗ ਚੁੱਕਾ ਹੈ ਔਰ ਜਿਹੜੇ ਲੋਕ ਨੇ ਉਹ ਪਰੇਸ਼ਾਨ ਹੋ ਰਹੇ ਨੇ। ਜਿਹੜੇ ਉੱਥੋਂ ਰਾਹਗੀਰ ਨੇ, ਹਾਈਵੇ ਤੇ ਜਿਹੜੇ ਲੋਕ ਨੇ, ਆਪਣੀ ਮੰਜ਼ਿਲ ਵੱਲ ਜਿਨ੍ਹਾਂ ਨੇ ਜਾਣਾ ਹੈ, ਉਹ ਲੋਕ ਵੀ ਜਿਹੜੇ ਨੇ ਕਾਫੀ ਖਾਸਾ ਜਿਹੜਾ ਪਰੇਸ਼ਾਨ ਹੋ ਰਹੇ ਨੇ ਔਰ ਜਾਮ ਜਿਹੜਾ ਹੈ ਉਹ ਲੱਗ ਚੁੱਕਾ ਹੈ। ਪੁਲਿਸ ਪ੍ਰਸ਼ਾਸਨ ਦੇ ਖਿਲਾਫ ਜਿਹੜੇ ਜੰਮ ਕੇ ਨਾਅਰੇਬਾਜ਼ੀ ਕੀਤੀ ਜਾ ਰਹੀ ਹੈ। ਉੱਥੇ ਹੀ ਪਰਿਵਾਰਿਕ ਸਦੱਸਿਆ ਦਾ ਕਹਿਣਾ ਹੈ ਕਿ ਸਾਡੇ ਲੜਕਾ ਬੇਕਸੂਰ ਸੀ, ਜਿਸ ਨੂੰ ਇਹਨਾਂ ਨੇ ਝੂਠਾ ਪੁਲਿਸ ਨੇ ਨਸ਼ੇ ਦਾ ਪਰਚੇ ਪਾ ਕੇ ਜਿਹੜਾ ਉਸ ਨੂੰ ਰਾਤ ਨੂੰ ਅਰੈਸਟ ਕੀਤਾ ਵਾ, ਉਹਨਾਂ ਦੇ ਵਿੱਚ ਲਿਜਾ ਕੇ ਜਿਹੜਾ ਇਹਨਾਂ ਨੇ ਉਸ ਨੂੰ ਮਾਰ ਦਿੱਤਾ ਹੈ। ਇਸ ਤਰ੍ਹਾਂ ਦੇ ਇਲਜ਼ਾਮ ਜਿਹੜੇ ਨੇ ਉਹ ਪੁਲਿਸ ਦੇ ਉੱਪਰ ਲਗਾਏ ਜਾ ਰਹੇ ਨੇ ਔਰ ਇਨਸਾਫ ਦੀ ਮੰਗ ਜਿਹੜੀ ਹੈ ਪਰਿਵਾਰਕ ਸਦੱਸਿਆਂ ਵੱਲੋਂ ਜਿਹੜੀ ਉਹ ਕੀਤੀ ਜਾ ਰਹੀ ਹੈ।
ਮੈਂ ਮਾਂ ਵਾਂ। ਰਾਤੀ ਇਹ ਮੇਰੇ ਬੱਚੇ ਨੂੰ ਫੜ ਕੇ ਲਿਆਂਦਾ ਵਾ ਇਹਨਾਂ ਨੇ ਥਾਣੇ 'ਚ। ਕੋਈ ਮਾੜਾ ਮੋਟਾ ਝਗੜਾ ਹੀ ਪਿੰਡ 'ਚ ਹੋਇਆ, ਕੋਈ ਗੱਲ ਨਹੀਂ, ਉਹਦੇ ਕੋਲ ਕੋਈ ਚੀਜ਼ ਨਹੀਂ ਨਿਕਲੀ, ਕੱਖ ਨਹੀਂ ਨਿਕਲਿਆ ਵੀ। ਰਾਤ 10 ਵਜੇ ਨਾਲ ਇੱਥੋਂ ਉਹਦਾ ਡੈਡੀ, ਚਾਚਾ, ਤਾਇਆ ਸਾਰੇ ਜੀ ਇੱਥੋਂ ਗਏ, ਚੰਗੇ ਭਲੇ ਨੂੰ ਛੱਡ ਕੇ ਗਏ। ਇਹਨਾਂ ਨੇ ਰਾਤ ਕੁੱਟ-ਕੁੱਟ ਮਾਰਿਆ ਮੇਰੇ ਬੱਚੇ ਨੂੰ। ਅਸੀਂ 6 ਵਜੇ ਦੇ ਇੱਥੇ ਥਾਣੇ 'ਚ ਆਏ ਆਪਣੇ ਬੱਚੇ ਲਈ ਚਾਹ ਰੋਟੀ ਲੈ ਕੇ। ਸਾਨੂੰ ਕਹਿੰਦੇ ਤੁਹਾਡਾ ਬੱਚੇ ਨੂੰ ਬੁਖਾਰ ਚੜਿਆ ਤੇ ਦਵਾਈ ਦਵਾਉਣ ਗਏ ਸਵੇਰ ਤੇ। ਮੇਰੇ ਬੱਚੇ ਦਾ ਨਾਂ ਹਰਮਨ ਵਾ, ਹਰਮਨ ਵਾ। ਹਾਂ, 24 ਸਾਲਾਂ ਦਾ ਮੇਰਾ ਬੁਰਸ਼ੇ ਜਿੱਡਾ ਜਵਾਨ ਪੁੱਤ। ਹਾਂ, ਮੇਰਾ ਨਾਂ ਕੁਲਵਿੰਦਰ ਕੌਰ। ਹਾਂ, ਕਿਲਾ ਮੇਗਾ। ਮੇਰਾ ਬੱਚਾ ਕਿਤੇ ਨਸ਼ਾ ਤੱਕ ਨਹੀਂ ਕਰਦਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਮੈਨੂੰ ਮੇਰਾ ਬੱਚਾ ਚਾਹੀਦਾ, ਮੈਨੂੰ ਕੱਖ ਨਹੀਂ ਚਾਹੀਦਾ, ਮੈਨੂੰ ਮੇਰਾ
ਅੱਜ ਤੁਸੀਂ ਇਹ ਧਰਨਾ ਇੱਥੇ ਲਾਇਆ ਵਾ, ਜੇ ਤੁਹਾਨੂੰ ਪੁਲਿਸ ਸਾਹਮਣੇ ਕੀ ਕਰੂਗੀ, ਕੀ ਕਾਰਵਾਈ ਕਰੂਗੀ?
ਮੇਰਾ ਹੀ ਪਰਚਾ, ਮੈਨੂੰ ਮੇਰਾ ਬੱਚਾ ਚਾਹੀਦਾ, ਮੈਂ
ਨਾ ਭਰਾ ਮਾਰਤਾ ਸਾਡਾ।
ਕਿਹਨਾਂ ਨੇ ਮਾਰਿਆ ਭਰਾ?
ਥਾਣੇ ਵਾਲਿਆਂ।
ਕੀ ਕਾਰਨ ਸੀ?
ਉਹ ਰਾਤ ਪਿੰਡੋਂ ਚੁੱਕ ਕੇ ਲਿਆਏ ਆ ਤੇ ਕਹਿੰਦੇ ਵੀ ਨਸ਼ਾ ਵੇਚਦਾ, ਓਦਾਂ ਕਰਦਾ ਵਾ, ਪਰ ਕਰਦਾ ਉਹ ਮੱਝਾਂ ਗਾਵਾਂ ਦਾ ਵਪਾਰ ਜੇ। ਤੇ ਚੁੱਕ ਲਿਆਏ ਆ ਤੇ ਰਾਤ ਨੂੰ ਸਾਨੂੰ ਮਿਲਣ ਵੀ ਨਹੀਂ ਦੇਣ ਦੇ ਰਾਤ ਦਾ।
ਕੀ ਨਾਮ ਸੀ ਭਰਾ ਦਾ?
ਹਰਮਨਪ੍ਰੀਤ ਸਿੰਘ, ਕਿਲਾ ਜੀਵਨ ਸਿੰਘ। ਕਹਿੰਦੇ ਭਰਾ ਮਰ ਗਿਆ ਤੁਹਾਡਾ, ਪੂਰਾ ਹੋ ਗਿਆ ਸਿਵਲ ਹਸਪੀਟਲ। ਬੰਦਾ ਸਾਡਾ ਅੰਦਰ ਆ, ਬੂਹੇ ਮਾਰ ਲਏ ਨਾ ਸਾਰੇ, ਜਾਣ ਨਹੀਂ ਦੇਂਦੇ ਸਾਨੂੰ ਅੰਦਰ। ਇਨਸਾਫ ਚਾਹੀਦਾ ਸਾਨੂੰ ਤੇ ਜਾਂ ਸਾਡਾ ਭਰਾ ਚਾਹੀਦਾ ਜਿਉਂਦਾ ਇੱਥੇ। ਹਾਂਜੀ।
ਜੰਡਿਆਲਾ ਗੁਰੂ ਤੋਂ ਪ੍ਰਦੀਪ ਜੈਨ, Punjab Bharat Times, ਅੰਮ੍ਰਿਤਸਰ।